ਜੰਮਿਆ ਵਿੱਚ Punjab de.
ਹਾਂ।
ਮੈਂ ਜੰਮਿਆ ਵਿੱਚ Punjab de, Punjabi ਮੇਰਾ ਨਾਂ।
ਬੱਲੇ।
ਮੈਂ ਜੰਮਿਆ ਵਿੱਚ Punjab de, Punjabi ਮੇਰਾ ਨਾਂ। ਮੈਨੂੰ ਗੁੜ੍ਹਤੀ ਦੇ ਕੇ ਦੱਸਿਆ ਪੰਜਾਬਣ ਮੇਰੀ ਮਾਂ।
ਵਾਹ ਵਾਹ।
ਮੈਂ ਜੰਮਿਆ ਵਿੱਚ Punjab de, Punjabi ਮੇਰਾ ਨਾਂ। ਉਹ ਮੈਨੂੰ ਗੁੜ੍ਹਤੀ ਦੇ ਕੇ ਦੱਸਿਆ ਪੰਜਾਬਣ ਮੇਰੀ ਮਾਂ। ਜਿਹੜੇ ਜਾਏ ਦੇਸ Punjab ਦੇ, ਉਹ ਲਾਲ ਪੰਜਾਬੀ ਬੋਲਦੇ ਨੇ।
ਵਾਹ।
ਜਿਹੜੇ ਜਾਏ ਦੇਸ Punjab ਦੇ, ਉਹ ਲਾਲ ਪੰਜਾਬੀ ਬੋਲਦੇ ਨੇ। ਮੈਂ ਆਪ ਪੰਜਾਬੀ ਬੋਲਣਾ ਵਾਂ, ਮੇਰੇ ਬਾਲ
ਆਪ ਪੰਜਾਬੀ ਬੋਲਣਾ, ਬਾਲ ਪੰਜਾਬ।
ਮੇਰੇ ਬਾਲ ਪੰਜਾਬੀ ਬੋਲ।
ਹਾਂ,
ਵਾਹ ਵਾਹ ਵਾਹ, ਬਹੁਤ ਬਹੁਤ।
ਤੇ ਜਦ ਬੋਲਾਂ ਆਪਣੀ ਮਾਂ ਬੋਲੀ, ਮੇਰਾ ਵੱਧ ਜਾਂਦਾ ਏ ਮਾਣ।
ਹਾਏ ਹਾਏ।
ਵਧੀਆ ਵਧੀਆ।
ਜਦ ਬੋਲਾਂ ਆਪਣੀ ਮਾਂ ਬੋਲੀ, ਮੇਰਾ ਵੱਧ ਜਾਂਦਾ ਏ ਮਾਣ। ਉਹ ਮੇਰੀ ਮਾਂ ਬੋਲੀ ਪੰਜਾਬੀ ਏ, ਪੰਜਾਬੀ ਮੇਰੀ ਸ਼ਾਨ।
ਹਾਂ।
ਤੇ ਮੇਰੇ ਜਿੰਨੇ ਗੂੜ੍ਹੇ ਸੱਜਣ ਨੇ, ਮੇਰੇ ਜਿੰਨੇ ਗੂੜ੍ਹੇ ਸੱਜਣ ਨੇ, ਮੇਰੇ ਨਾਲ ਪੰਜਾਬੀ ਬੋਲਦੇ ਨੇ।
ਬੱਲੇ।
ਮੇਰੇ ਜਿੰਨੇ ਗੂੜ੍ਹੇ ਸੱਜਣ ਨੇ, ਮੇਰੇ ਨਾਲ ਪੰਜਾਬੀ ਬੋਲਦੇ ਨੇ। ਮੈਂ ਆਪ ਪੰਜਾਬੀ ਬੋਲਣਾ ਵਾਂ, ਮੇਰੇ ਬਾਲ ਪੰਜਾਬੀ ਬੋਲਦੇ ਨੇ।
ਵਾਹ ਵਾਹ।
ਇਹ ਲਹੂ ਦੇ ਵਾਂਗਰ ਸੋਹਣਿਆ ਸਾਡੇ ਵਸ ਗਈ ਵਿੱਚ ਸਰੀਰ।
ਬੱਲੇ।
ਆਹਾ,
ਇਹ ਲਹੂ ਦੇ ਵਾਂਗਰ ਸੋਹਣਿਆ ਸਾਡੇ ਵਸ ਗਈ ਵਿੱਚ ਸਰੀਰ। ਭਈ ਸੱਤ ਸਮੁੰਦਰ ਪਾਰ ਦਿਸੇ ਇਹਦੇ ਪਾਣੀ ਦੀ ਤਾਸੀਰ।
ਇਹਦੇ ਪਾਣੀ ਦੀ ਤਾਂ।
ਬੱਲੇ।
ਵਾਹ ਜੀ ਵਾਹ।
ਵਾਹ।
ਇਹ ਲਹੂ ਦੇ ਵਾਂਗਰ ਸੋਹਣਿਆ ਸਾਡੇ ਵਸ ਗਈ ਵਿੱਚ ਸਰੀਰ। ਭਈ ਸੱਤ ਸਮੁੰਦਰ ਪਾਰ ਦਿਸੇ ਇਹਦੇ ਪਾਣੀ ਦੀ ਤਾਸੀਰ। ਤੇ ਜਿਨ੍ਹਾਂ ਖਾਧਾ ਲੂਣ Punjab ਦਾ, ਜਿਨ੍ਹਾਂ ਖਾਧਾ ਲੂਣ Punjab ਦਾ, ਹਰ ਹਾਲ ਪੰਜਾਬੀ ਬੋਲਦੇ
ਹਾਏ।
ਹਰ ਹਾਲ ਪੰਜਾਬੀ।
ਨੇ। ਮੈਂ ਆਪ ਪੰਜਾਬੀ ਬੋਲਣਾ ਵਾਂ, ਮੇਰੇ
ਕਿਆ ਬਾਤ।
ਮੇਰੇ ਬਾਲ ਪੰਜਾਬੀ ਬੋਲ।
ਵਾਹ ਜੀ ਵਾਹ।
ਵਾਹ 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 ਵਾਹ, ਬਹੁਤ ਅੱਛਾ।
ਜਿਸ ਬੋਲਿਆ ਨਾਲ ਪਿਆਰ ਦੇ, ਉਸ ਲਿਆ ਮਕਾਮ ਬਣਾ।
ਬੱਲੇ।
ਜਿਸ ਬੋਲਿਆ ਨਾਲ ਪਿਆਰ ਦੇ, ਉਸ ਲਿਆ ਮਕਾਮ ਬਣਾ।
ਉਸ ਲਿਆ ਮਕਾਨ।
ਕੋਈ ਬੁੱਲ੍ਹਾ ਨਾਨਕ ਬਣ ਗਿਆ, ਕੋਈ ਬਣ ਗਿਆ ਵਾਰਿਸ ਸ਼ਾਹ।
ਬਣ ਗਿਆ ਵਾਰਿਸ।
ਅਰੇ ਵਾਹ ਵਾਹ।
ਫੇਰ ਪੜਿਓ।
ਜਿਸ ਬੋਲਿਆ ਨਾਲ ਪਿਆਰ ਦੇ, ਉਸ ਲਿਆ ਮਕਾਮ ਬਣਾ। ਕੋਈ ਬੁੱਲ੍ਹਾ ਨਾਨਕ ਬਣ ਗਿਆ, ਕੋਈ ਬਣ ਗਿਆ ਵਾਰਿਸ ਸ਼ਾਹ। ਇਹ ਧਰਤੀ ਏ ਦਰਵੇਸ਼ਾਂ ਦੀ, ਇਹ ਧਰਤੀ ਏ ਦਰਵੇਸ਼ਾਂ ਦੀ, ਲਜਪਾਲ ਪੰਜਾਬੀ ਬੋਲਦੇ।
ਲਜਪਾਲ, ਕਿਆ
ਹਾਏ ਹਾਏ ਹਾਏ।
ਇਹ ਧਰਤੀ ਏ ਦਰਵੇਸ਼ਾਂ ਦੀ,
ਬਾਤ।
ਲਜਪਾਲ ਪੰਜਾਬੀ ਬੋਲ।
ਲਜਪਾਲ ਪੰਜਾਬੀ ਬੋਲਦੇ ਨੇ। ਮੈਂ ਆਪ ਪੰਜਾਬੀ ਬੋਲਣਾ ਵਾਂ, ਮੇਰੇ ਬਾਲ ਪੰਜਾਬੀ ਬੋਲਦੇ ਨੇ।
ਪੰਜਾਬੀ ਬੋਲ।
ਤੇ ਅੱਜ ਨਾਰਾ ਜੱਗ ਤੇ ਗੂੰਜਦਾ, ਹਰ ਪਾਸੇ ਵੱਜਦਾ ਢੋਲ। ਅੱਜ ਨਾਰਾ ਜੱਗ ਤੇ ਗੂੰਜਦਾ, ਹਰ ਪਾਸੇ ਵੱਜਦਾ ਢੋਲ।
ਹਰ ਪਾਸੇ ਵੱਜਦਾ ਢੋਲ।
ਸੁਣ ਦੇਸ Punjab ਦੇ ਵਾਸੀਆ, ਪੰਜਾਬੀ ਪੜ੍ਹ ਤੇ ਬੋਲ।
ਵਾਹ ਵਾਹ।
ਅੱਜ ਨਾਰਾ ਜੱਗ ਤੇ ਗੂੰਜਦਾ, ਹਰ ਪਾਸੇ ਵੱਜਦਾ ਢੋਲ। ਸੁਣ ਦੇਸ Punjab ਦੇ ਵਾਸੀਆ, ਪੰਜਾਬੀ ਪੜ੍ਹ ਤੇ ਬੋਲ। ਮੇਰੇ ਸ਼ਾਕਰ ਗੀਤਾਂ ਗਜ਼ਲਾਂ ਦੇ, ਮੇਰੇ ਸ਼ਾਕਰ ਗੀਤਾਂ ਗਜ਼ਲਾਂ ਦੇ, ਸੁਰ ਤਾਲ
ਹਾਏ।
ਸੁਰਤਾਲ ਪੰਜਾਬੀ
ਪੰਜਾਬੀ ਬੋਲਦੇ ਨੇ। ਮੈਂ ਆਪ
ਆ ਪੰਜਾਬੀ ਬੋਲਣਾ ਵਾ, ਮੇਰੇ ਬਾਲ ਪੰਜਾਬੀ ਬੋਲ।
ਬੋਲਦੇ ਨੇ। ਆਹਾ, ਕਿਆ ਬਾਤ।
ਵਾਹ ਜੀ ਵਾਹ ਜੀ ਵਾਹ, ਵਾਹ ਜੀ ਵਾਹ, ਮੇਲਾ ਲੁੱਟ ਲਿਆ ਬੂਟਾ ਜੀ।
ਅਰੇ ਵਾਹ ਵਾਹ ਵਾਹ।
ਹੋ ਗਿਆ ਬਈ।
ਬਹੁਤ ਵਧੀਆ।